ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome on audio Punjabi. ਅੱਜ ਦੀ ਕਹਾਣੀ ਹੁੰਗਾਰਾ। ਕਹਾਣੀ ਬਹੁਤ ਵਧੀਆ ਹੈ ਜੀ, ਧਿਆਨ ਨਾਲ ਜ਼ਰੂਰ ਸੁਣਿਓ। ਬਾਹਰਲੀ ਯੱਕ ਠੰਡੀ ਹਵਾ ਤੋਂ ਘਰ ਅੰਦਰਲੀ ਨਿੱਘੀ ਹਵਾ ਦੀ ਬੁੱਕਲ ਵਿੱਚ ਆਉਂਦਿਆਂ ਹੀ ਚਰਨ ਸਿੰਘ ਨੇ ਤਿੰਨ ਚਾਰ ਛਿੱਕਾਂ ਮਾਰੀਆਂ ਤਾਂ ਉੱਪਰ ਰਸੋਈ 'ਚ ਹੱਥਲਾ ਕੰਮ ਛੱਡ ਕੇ ਵੱਖੀਆਂ ਤੇ ਹੱਥ ਧਰਦੀ ਉਹਦੀ ਨੂੰਹ ਨੇ ਜਿਵੇਂ ਉਹਦੀ ਸਾਰੀ ਕਾਰਵਾਈ ਨੂੰ ਬੇਸੁਆਦੇ ਜਿਹੇ ਮੂੰਹ ਨਾਲ ਦੇਖ ਕੇ ਮੱਥੇ ਵੱਟ ਪਾ ਲਿਆ, ਜਿਵੇਂ ਬਿਨਾਂ ਕਿਹਾਂ ਵੀ ਬਹੁਤ ਕੁਝ ਕਹਿ ਸੁਣਾਇਆ ਹੋਵੇ। ਚਰਨ ਸਿੰਘ ਨੂੰ ਹੁਣ ਅਜਿਹੀ ਅਣਕਹੀ ਇਬਾਦਤ ਸਮਝਣ ਦੀ ਆਦਤ ਹੋ ਗਈ ਸੀ। ਉਹਨੇ ਕਿਆਸ ਲਾਇਆ ਕਿ ਉਸ ਦੀਆਂ ਛਿੱਕਾਂ ਨਾਲ ਇਹਨਾਂ ਦਾ ਸੁਖਦ ਖਾਮੋਸ਼ ਆਲਾ ਦੁਆਲਾ ਗੰਧਲਾ ਹੋ ਗਿਆ ਹੋਣਾ। ਨੂੰਹ ਸੋਚਦੀ ਹੋਣੀ, ਨਾ ਬੁੜ੍ਹਾ ਮਰਦਾ ਨਾ ਮਗਰੋਂ ਲਹਿੰਦਾ। ਹੋ ਸਕਦਾ ਇਹ ਕੌੜਾ ਕੁਸੈਲਾ ਕਿਆਸ ਉਹ ਆਪ ਹੀ ਮਨ ਘੜ ਲੈਂਦਾ ਹੋਵੇ। ਜੇਬ ਵਿਚਲੇ ਕਾਗਜ਼ੀ ਰੁਮਾਲ ਨਾਲ ਨੱਕ ਮੂੰਹ ਪੂੰਝਦਿਆਂ ਤੇ ਆਪਣੀਆਂ ਡਬਡਬਾਉਂਦੀਆਂ ਅੱਖਾਂ ਨਾਲ ਮੋਢਿਆਂ ਤੋਂ ਭਾਰੀ ਜੈਕਟ ਲਾਹ ਕੇ ਹੈਂਗਰ ਤੇ ਟੰਗੀ, ਠੰਡਾ ਹੌਕਾ ਭਰਿਆ। ਹੇਠਲੀ ਪੌੜੀ ਤੇ ਬੈਠ ਕੇ ਬੂਟਾਂ ਦੇ ਤਸਮੇ ਖੋਲ੍ਹਦਿਆਂ ਪੂਰੀ ਉਦਾਸ ਸੁਰ ਵਿੱਚ ਕਿਹਾ, ਅੱਜ ਵਿਚਾਰਾ ਬਲਕਾਰ ਸਿਉਂ ਵੀ ਤੁਰ ਗਿਆ। ਭਾਗਾਂ ਵਾਲਾ ਸੀ, ਕਹਿੰਦੇ ਸੁੱਤਾ ਹੀ ਰਹਿ ਗਿਆ। ਉਹਦੇ ਬੋਲਾਂ 'ਚ ਅੰਤਾਂ ਦਾ ਦਰਦ ਸੀ, ਪਰ ਕਿਸੇ ਪਾਸੇ ਤੋਂ ਕੋਈ ਮੋੜਵਾਂ ਉੱਤਰ ਨਾ ਮਿਲਿਆ। ਦਰਅਸਲ ਬਲਕਾਰ ਦੀ ਮੌਤ ਦਾ ਸੁਣ ਕੇ ਉਹਦਾ ਮਨ ਬਹੁਤ ਠੇਡਾ ਖਾ ਗਿਆ ਸੀ। ਉਹਦਾ ਜੀਅ ਕਰਦਾ ਸੀ ਕਿ ਉੱਚੀ ਉੱਚੀ ਰੋਵਾਂ, ਕਿਸੇ ਦੇ ਮੋਢੇ ਤੇ ਸਿਰ ਰੱਖ ਕੇ ਰੋਵਾਂ, ਕਿਸੇ ਦੇ ਗਲ ਲੱਗ ਕੇ ਰੋਵਾਂ, ਕੋਈ ਦਿਲਾਸਾ ਭਰਿਆ ਹੱਥ ਮੇਰੀ ਪਿੱਠ ਤੇ ਥਾਪੜੇ। ਪਰ ਖ਼ਬਰ ਨੂੰ ਆਈ ਗਈ ਕਰਦਾ ਸੋਚਦਾ ਹੈ ਕਿ ਉਹਨੂੰ ਲੱਗਿਆ ਜਿਵੇਂ ਇਹ ਦੁੱਖ ਅਲਮਾਰੀ 'ਚ ਟੰਗੇ ਕੱਪੜਿਆਂ, ਕੋਟਾਂ, ਜੈਕਟਾਂ ਨੂੰ ਸੁਣਾ ਰਿਹਾ ਹੋਵਾਂ। ਪਿਛਲੇ ਕਾਫੀ ਅਰਸੇ ਤੋਂ ਉਹਨੂੰ ਆਪਣੇ ਆਪ ਨਾਲ ਹੀ ਗੱਲਾਂ ਕਰਨ ਦੀ ਵੀ ਤਾਂ ਆਦਤ ਪੈਂਦੀ ਜਾਂਦੀ ਸੀ। ਜਦੋਂ ਕੋਈ ਮੂਹਰੋਂ ਰੁੱਖ ਸਿਰ ਦਾ ਬੋਲ ਵੀ ਨਾ ਜੁੜੇ ਤਾਂ ਬਸ ਕੰਧਾਂ ਨਾਲ, ਭਾਂਡਿਆਂ ਨਾਲ ਜਾਂ ਕੱਪੜਿਆਂ ਨਾਲ ਗੱਲ ਕਰਨ ਦੀ ਆਦਤ ਪਾ ਲਈ ਸੀ। ਪਰ ਤਸੱਲੀ ਲਈ ਉਹ ਪੌੜੀਆਂ ਚੜ੍ਹ ਕੇ ਅਖਬਾਰ ਪੜ੍ਹਦੇ ਸੁਮੀਤ ਕੋਲ ਜਾ ਬੈਠਿਆ। ਉਹ ਧੀਮੇ ਜਿਹੇ ਆਲਾ ਦੁਆਲਾ ਦੇਖਦਾ ਜਿਵੇਂ ਪੂਰਾ ਭਾਰ ਵੀ ਸੋਫੇ ਤੇ ਪਾਉਣ ਤੋਂ ਜੱਕਦਾ ਹੋਵੇ। ਸੁਮੀਤ ਇੱਕ ਹੱਥ ਵਿੱਚ ਜੂਸ ਦਾ ਗਲਾਸ ਲਈ ਫੋਨ ਤੇ ਖਬਰਾਂ ਵਿੱਚ ਮਗਨ ਬੈਠਿਆ ਸੀ। ਚਰਨ ਸਿੰਘ ਨੂੰ ਲੱਗਿਆ ਕਿ ਇਉਂ ਰੁੱਝੇ ਹੋਏ ਨੂੰ ਮੇਰੀ ਗੱਲ ਸੁਣੀ ਨਹੀਂ ਹਲੇ। ਉਹਨੇ ਫਿਰ ਦੁਹਰਾਇਆ, ਸੁਮੀਤ, ਅੱਜ ਆਪਣਾ ਗੁਆਂਢੀ ਬਲਕਾਰ ਪੂਰਾ ਹੋ ਗਿਆ। ਸੈਰ ਕਰਨ ਗਏ ਨੂੰ ਚੰਨਣ ਸਿਉਂ ਦੱਸਦਾ ਸੀ। ਉਹ ਮੈਨੂੰ ਪੁੱਛੇ ਬਈ ਤੈਨੂੰ ਹਾਲੇ ਪਤਾ ਹੀ ਨਹੀਂ, ਉਹ ਤਾਂ ਰਾਤ ਦੇ ਦਸ ਵਜੇ ਦਾ ਪੂਰਾ ਹੋਇਆ।
ਇਉਂ ਪੂਰੀ ਖ਼ਬਰ ਸੁਮੀਤ ਕੋਲੋਂ ਵਿਸਥਾਰ ਨਾਲ ਬਿਆਨ ਕੇ ਉਹਦਾ ਮਨ ਹੌਲਾ ਹੋ ਗਿਆ। ਸੁਮੀਤ ਨੇ ਇੱਕ ਨਜ਼ਰ ਖ਼ਬਰਾਂ ਤੋਂ ਪਰੇ ਕਰਕੇ ਕਿਹਾ, ਉਹ ਅੱਛਾ, ਚਲੋ ਸੰਸਾਰਿਕ ਯਾਤਰਾ ਤਾਂ ਸੌਖਿਆਂ ਨਿਬੜ ਗਈ। ਮੰਜੇ ਤੇ ਪੈ ਕੇ ਉਹਨੇ ਹੋਰਾਂ ਨੂੰ ਵੀ ਸੂਲੀ ਟੰਗਣਾ ਸੀ। ਚਰਨ ਸਿੰਘ ਪੁੱਤ ਦੇ ਬੇਲਾਗ ਜਿਹੇ ਜਵਾਬ ਤੇ ਹੈਰਾਨ ਹੋ ਰਿਹਾ ਸੀ। ਪਿਛਲੇ ਤੇਰਾਂ ਵਰ੍ਹਿਆਂ ਦਾ ਗੁਆਂਢ ਸੀ, ਦੁੱਖ ਦੇ ਸੁੱਖ ਦੇ ਦਾ ਦਰਦੀ ਵੀ ਸੀ। ਹਰਤੇ ਕਰਤੇ ਹਾਕ ਮਾਰ ਲਈਦੀ ਸੀ, ਤਿੱਥ ਤਿਉਹਾਰ ਦੀ ਸਾਂਝ ਸੀ। ਸਭ ਤੋਂ ਵੱਧ ਕੇ ਮੇਰੇ ਦੁੱਖ ਸੁੱਖ ਦਾ ਹੁੰਗਾਰਾ ਭਰਦਾ ਸੀ। ਆਹ ਜਵਾਕਾਂ ਨੂੰ ਭੋਰਾ ਰੰਜ ਨਹੀਂ ਹੋਇਆ। ਫਿਰ ਉਹਨੇ ਗਿਲਾ ਕੀਤਾ ਕਿ ਇਹਨਾਂ ਨੇ ਤਾਂ ਛੇ ਮਹੀਨੇ ਪਹਿਲਾਂ ਸਕੀ ਮਾਂ ਮਰੀ ਨੂੰ ਵੀ ਬਸ ਘੜੀ ਪਲ ਹੀ ਦਿਲ ਤੇ ਲਾਇਆ ਸੀ, ਆਹ ਤਾਂ ਭਲਾ ਗੁਆਂਢੀ ਫਿਰ ਬੇਗਾਨਾ ਹੋਇਆ। ਫਿਰ ਉਹਨੇ ਮਲਵੀ ਜਿਹੀ ਜੀਭ ਨਾਲ ਗੱਲ ਤੋਰੀ, ਤੂੰ ਅੱਜ ਸ਼ਾਮੀਂ ਘਰ ਜਾ ਆਈਂ ਘੜੀ ਪਲ। ਸੁਮੀਤ ਜਿਵੇਂ ਪਹਿਲਾਂ ਹੀ ਖਿਝਿਆ ਬੈਠਿਆ ਸੀ, ਪਾਪਾ, ਮੈਂ ਸ਼ਾਮੀਂ ਕਿਸੇ ਪਾਰਟੀ ਤੇ ਬਿਜ਼ੀ ਆਂ, ਮੇਰੇ ਕੋਲ ਹੈ ਨਹੀਂ ਟਾਈਮ, ਤੁਸੀਂ ਹੈਗੇ ਤਾਂ ਹੋ, ਵਿਹਲੇ ਹੀ ਵਿਹਲ ਐ ਸਾਰਾ ਦਿਨ। ਚਰਨ ਸਿੰਘ ਹੁਣ ਹਰਖ ਗਿਆ, ਨਾ ਕਾਕਾ, ਤੇਰੇ ਆ ਰੁਝੇਵਿਆਂ ਨਾਲ ਮੇਰੀ ਵਿਹਲ ਕਿਵੇਂ ਅੱਪੜਦੀ ਆ? ਮੈਂ ਬਥੇਰੀ ਹੱਡ ਭੰਨਵੀਂ ਕਮਾਈ ਕੀਤੀ ਆ, ਮਸਾਂ ਨਾਕੂ ਨਾਲ ਨਾਕੂ ਜੋੜਦਾ ਰਿਹਾਂ। ਫਿਰ ਵੀ ਚਾਰੇ ਕੰਨੀਆਂ ਸਾਂਭੀ ਰੱਖੀਆਂ ਸੀ। ਕਦੇ ਭੂਆ ਕਨੀ ਜਾ, ਕਦੇ ਫੁੱਫੜ ਨੂੰ ਮਨਾ, ਕਦੇ ਭੈਣਾਂ ਦੀਆਂ ਸਕੀਰੀਆਂ ਤੱਕ ਜਾ ਕੇ ਕੰਮ ਕਰਵਾ ਕੇ ਆਉਂਦਾ ਸੀ। ਥੋਤੋਂ ਤਾਂ ਆਪਦੀ ਨੀ ਘਾਈ ਕੱਸੀ ਜਾਂਦੀ, ਹੋਰ ਦਾ ਤਾਂ ਤੁਸੀਂ ਕੀ ਕਰ ਦੋਗੇ? ਪਾਪਾ ਨੂੰ ਖਿਝਿਆ ਦੇਖ ਕੇ ਸੁਮੀਤ ਢਿੱਲਾ ਜਿਹਾ ਹੁੰਦਾ ਉਹਦੇ ਮੋਢੇ ਤੇ ਹੱਥ ਰੱਖਦਾ ਬੋਲਿਆ, ਪਾਪਾ, ਤੁਸੀਂ ਤਾਂ ਐਵੇਂ ਔਖੇ ਹੋ ਗਏ। ਮੈਂ ਕੁਛ ਕਿਹਾ? ਤੁਸੀਂ ਇੱਕ ਦੀਆਂ ਦਸ ਸੁਣਾ ਲੈਂਦੇ ਹੋ। ਚਰਨ ਸਿੰਘ ਹਲੇ ਵੀ ਭਰਿਆ ਪਿੱਤਾ ਸੀ। ਨਾ ਤੂੰ ਸੁਣਾ ਲੈ ਜਿਹੜਾ ਰਹਿ ਗਿਆ, ਮੈਂ ਤਾਂ ਸੁਣ ਲੂੰਗਾ। ਤੁਹਾਡਾ ਹੀ ਮਾਂਜਣਾ ਘਟ ਗਿਆ, ਸਾਡਾ ਟਾਈਮ ਘਟ ਗਿਆ ਤਾਂ ਵੱਧ ਬੋਲਦੇ ਆਂ। ਇੱਕ ਦੀਆਂ ਦਸ ਅੰਦਰ ਪਈਆਂ ਨੇ। ਪਾਪਾ ਦਾ ਗੁੱਸੇ ਵਾਲਾ ਰੋਅਬ ਵੇਖ ਕੇ ਸੁਮੀਤ ਹੋਰ ਵੀ ਨਰਮ ਹੋ ਕੇ ਕਹਿਣ ਲੱਗਿਆ, ਪਾਪਾ, ਤੁਸੀਂ ਐਵੇਂ ਨਾ ਔਖੇ ਹੋਵੋ। ਜੇ ਗੁਆਂਢੀ ਮਰਿਆ ਤਾਂ ਇਹਦੇ 'ਚ ਸਾਡਾ ਕੀ ਕਸੂਰ ਹੈ? ਆਪਾਂ ਹੁਣ ਘਰੇ ਤਾਂ ਨਹੀਂ ਕਲੇਸ਼ ਪਾਉਣਾ। ਤੁਸੀਂ ਦਿਲ ਤੇ ਨਾ ਲਾਓ, ਮਰਨਾ ਤਾਂ ਇੱਕ ਦਿਨ ਸਭ ਨੇ ਆ, ਇਹਦੇ 'ਚ ਹਰਖਣ ਦੀ ਕੀ ਲੋੜ ਹੈ? ਠੰਡੇ ਮਤੇ ਨਾਲ ਸੋਚੋ। ਪੁੱਤ ਦੇ ਨਰਮ ਜਿਹੇ ਬੋਲ ਸੁਣ ਕੇ ਤੇ ਹੱਥਾਂ ਦੀ ਛੋਹ ਨਾਲ ਚਰਨ ਸਿੰਘ ਦੇ ਅੰਦਰੋਂ ਕਾਫੀ ਕੁਝ ਪਿਘਲਦਾ ਲੱਗਿਆ। ਉਹ ਵੀ ਨਰਮ ਹੋ ਕੇ ਕਹਿਣ ਲੱਗਿਆ, ਮੈਂ ਤਾਂ ਕਾਕਾ ਸੁਭਾਅ ਕੀ ਗੱਲ ਦੱਸੀ ਸੀ, ਤੂੰ ਮਾੜਾ ਜਿਹਾ ਚੱਜ ਦਾ ਹੁੰਗਾਰਾ ਹੀ ਭਰ ਦਿੰਦਾ, ਹੋਰ ਕੀ ਪਹਾੜੋਂ ਪੱਥਰ ਲੈਣ ਜਾਣਾ ਸੀ? ਤੁਸੀਂ ਤਾਂ ਹੈਰਾਨ ਹੋਣਾ ਹੀ ਛੱਡਤਾ। ਇਹ ਕਹਿੰਦਿਆਂ ਉਹਦੀਆਂ ਅੱਖਾਂ 'ਚੋਂ ਤ੍ਰਿਪ ਤ੍ਰਿਪ ਹੰਝੂ ਆ ਡਿੱਗੇ।
ਸੁਮੀਤ ਨੇ ਜੂਸ ਦਾ ਗਲਾਸ ਪਾਸੇ ਰੱਖ ਕੇ ਆਪਣੇ ਦੋਹਾਂ ਹੱਥਾਂ 'ਚ ਪਾਪਾ ਦੇ ਹੱਥ ਫੜ ਕੇ ਘੁੱਟ ਲਏ। ਫਿਰ ਹੌਲੀ ਜਿਹੀ ਕਿਹਾ, ਪਾਪਾ ਰਿਲੈਕਸ, ਕੋਈ ਅਲੋਕਾਰ ਨਹੀਂ ਵਰਤਿਆ, ਬਸ ਆਪਣਾ ਗੁਆਂਢੀ ਚੱਲ ਵਸਿਆ। ਹਾਂ, ਅਚਾਨਕ ਹੋਈ ਮੌਤ ਥੋੜ੍ਹਾ ਜਰਨੀ ਔਖੀ ਹੁੰਦੀ ਆ, ਮੈਨੂੰ ਪਤਾ ਤੁਹਾਡਾ ਵੀ ਚੰਗਾ ਬੇਲੀ ਸੀ, ਦੁੱਖ ਤਾਂ ਹੋਣਾ ਹੀ ਹੋਇਆ। ਇਹ ਸਭ ਆਖਦਾ ਸੁਮੀਤ ਘੜੀ ਦੀਆਂ ਸੂਈਆਂ ਵੱਲ ਵੇਖਦਾ ਉੱਠ ਖੜਿਆ। ਹਰਫਲਿਆ ਜਿਹਾ ਕੋਲ ਪਈਆਂ ਚੀਜ਼ਾਂ ਦੀ ਚੱਕ ਧਰ ਕਰਦਾ ਜਾਂਦਾ ਜਾਂਦਾ ਕਹਿ ਰਿਹਾ ਸੀ, ਪਾਪਾ ਤੁਸੀਂ ਹੈਰਾਨ ਪਰੇਸ਼ਾਨ ਨਾ ਹੋਵੋ, ਤੁਹਾਡਾ ਬੀਪੀ ਵੱਧ ਜੂਗਾ, ਹੋਰ ਚੱਕਰ ਵਿੱਚ ਪੈ ਜਾਓਗੇ। ਜਿਹੜਾ ਬਣਦਾ ਸਰਦਾ ਵਿਹਾਰ ਹੋਇਆ ਆਪਾਂ ਜਾ ਖੜਾਂਗੇ। ਅੱਜ ਤੁਸੀਂ ਜਾ ਆਇਓ, ਵੀਕਐਂਡ ਤੇ ਅਸੀਂ ਦੋਵੇਂ ਜੀ ਜਾ ਆਵਾਂਗੇ। ਹੁਣ ਤੁਸੀਂ ਕਮਰੇ 'ਚ ਜਾ ਕੇ ਥੋੜ੍ਹਾ ਆਰਾਮ ਕਰੋ। ਆਗਿਆਕਾਰੀ ਬੱਚੇ ਵਾਂਗ ਚਰਨ ਸਿੰਘ ਉੱਠਿਆ ਤੇ ਭਰੇ ਮਨ ਨਾਲ ਆਪਣੇ ਕਮਰੇ ਨੂੰ ਹੋ ਤੁਰਿਆ। ਕਮਰੇ 'ਚ ਜਾ ਕੇ ਆਪਣੇ ਮੰਜੇ ਤੇ ਪੈ ਗਿਆ। ਉਹ ਖੁੱਲੀਆਂ ਪਰ ਕੁਝ ਵੀ ਨਾ ਦੇਖਦੀਆਂ ਅੱਖਾਂ ਨਾਲ ਪਿਆ ਛੱਤ ਨੂੰ ਘੂਰਦਾ ਰਿਹਾ। ਕੁਝ ਚਿਰ ਪਿੱਛੋਂ ਕਾਹਲੀ-ਕਾਹਲੀ ਕਦਮਾਂ ਨਾਲ ਉਹਦੀ ਨੂੰਹ ਚਾਹ ਦਾ ਕੱਪ ਦੇਣ ਆਈ। ਮੇਜ਼ ਤੇ ਰੱਖਦੀ ਬੋਲੀ, ਪਾਪਾ ਇਹ ਚਾਹ ਧਰੀ ਹੋਈ ਆ, ਨਾਲੇ ਨੱਕ ਸਾਫ਼ ਕਰਨ ਪਿੱਛੋਂ ਆਪਣੀ ਸਿੰਕ ਸਾਫ਼ ਕਰ ਲਿਆ ਕਰੋ। ਮੰਮੀ ਤਾਂ ਪੂਰੀ ਸਾਫ਼ ਰੱਖਦੇ ਹੁੰਦੇ ਸੀ, ਹੁਣ ਸੜੀ ਪਈ ਐ। ਚਰਨ ਸਿੰਘ ਦਾ ਜੀ ਕੀਤਾ ਕਿ ਉਹ ਕਹੇ ਕਿ ਮੰਮੀ ਨੂੰ ਤੂੰ ਕਿਹੜਾ ਫੁੱਲ ਤੋਲਦੀ ਸੀ। ਉਹ ਜਿੰਨੀ ਕਾਹਲੀ ਨਾਲ ਆਈ ਸੀ ਉਹ ਤੋਂ ਵੱਧ ਛੋਲੇ ਕਦਮੀ ਵਾਪਸ ਚਲੀ ਗਈ। ਚਰਨ ਸਿੰਘ ਸੋਚਣ ਲੱਗਿਆ, ਆਪਣੀ ਖੀਣ ਹੋ ਰਹੀ ਦੇਹੀ ਦਾ ਉਹ ਹੁਣ ਕੀ ਕਰੇ। ਬਾਥਰੂਮ 'ਚ ਜਾ ਕੇ ਨੱਕ ਸਾਫ਼ ਕਰਦਾ ਤਾਂ ਹੈ, ਤਾਂ ਨੂੰਹ ਸਾਫ਼ ਸਫਾਈ ਕਰਦੀ ਨੱਕ ਬੁੱਲ ਕੱਢਦੀ ਹੈ। ਉਹ ਨਾਲ ਲੱਗਦੀ ਸਾਫ਼ ਕਰਕੇ ਵੀ ਆਉਂਦਾ, ਪਰ ਮਹੀਨ ਪਏ ਦਾਗ ਉਹਦੀ ਕਮਜ਼ੋਰ ਨਜ਼ਰ ਤੋਂ ਓਹਲੇ ਹੀ ਪਏ ਰਹਿ ਜਾਂਦੇ ਆ। ਮਨਜੀਤ ਵਿਚਾਰੀ ਚੁੱਪਚਾਪ ਸਾਫ਼ ਕਰ ਦਿੰਦੀ ਰਹੀ ਸੀ, ਕੋਈ ਉੱਝਰ ਨਹੀਂ ਸੀ ਕੀਤਾ। ਹੁਣ ਇਹ ਵੀ ਮੇਰੀ ਜ਼ਿੰਮੇਵਾਰੀ ਹੋ ਗਿਆ। ਅੰਦਰੋਂ ਬਾਹਰੋਂ ਠਰੀ ਦੇਹੀ ਲਈ ਗਰਮ ਚਾਹ ਦੀਆਂ ਚੁਸਕੀਆਂ ਨੇ ਥੋੜ੍ਹਾ ਧਰਵਾਸ ਦਿੱਤਾ। ਖਾਲੀ ਚਾਹ ਦਾ ਕੱਪ ਰੱਖਣ ਲੱਗਿਆ ਤਾਂ ਮੇਜ਼ ਤੇ ਪਈ ਪਤਨੀ ਦੀ ਫਰੇਮ ਜੜੀ ਫੋਟੋ ਨੂੰ ਠੇਡਾ ਵੱਜ ਗਿਆ। ਫੋਟੋ ਸਿੱਧੀ ਕਰਦਾ ਉਹ ਫੇਰ ਸੋਚਾਂ 'ਚ ਪੈ ਗਿਆ। ਜੇ ਮੈਂ ਗੁਆਂਢੀ ਮਰੇ ਦੀ ਖਬਰ ਮਨਜੀਤ ਨੂੰ ਦੱਸਦਾ, ਉਹਨੇ ਕਿੰਨਾ ਹੈਰਾਨ ਹੋ ਕੇ ਕਿੰਨਾ ਚਿਰ ਉਹਦੀਆਂ ਗੱਲਾਂ ਕਰਨੀਆਂ ਸੀ। ਹਾਏ ਮੈਂ ਮਰ ਜਾਂ, ਚੰਗਾ ਭਲਾ ਸੀ, ਹੱਸਦਾ ਖੇਡਦਾ, ਖਾਂਦਾ ਪੀਂਦਾ, ਐਂ ਕਿਵੇਂ ਰਾਹ ਜਾਂਦਿਆਂ ਸੰਗ ਜਾ ਰਲਿਆ। ਆਪਾਂ ਹੁਣੇ ਚੱਲਦੇ ਆਂ, ਗੋਡਾ ਨਿਵਾ ਕੇ ਆਵਾਂਗੇ, ਗੁਆਂਢ ਮੱਥਾ।
ਫਿਰ ਉਹ ਗਿਣਤੀਆਂ ਮਿਣਤੀਆਂ ਕਰਨ ਲੱਗਾ। ਕੀ ਪਤਾ ਮਰ ਕੇ ਸਭ ਇੱਕੋ ਥਾਂ ਤੇ ਜਾਂਦੇ ਹੋਣ। ਮਨਪ੍ਰੀਤ, ਜੋ ਚਰਨ ਸਿੰਘ ਦੀ ਪਤਨੀ ਸੀ, ਮੇਰਾ ਹਾਲ ਪੁੱਛਦੀ ਹੋਣੀ ਆ। ਬਲਕਾਰ ਨੇ ਪਤਾ ਨਹੀਂ ਕਿਵੇਂ ਦੱਸਿਆ ਹੋਣਾ ਵੀ ਕੱਖੋਂ ਹੌਲਾ ਹੋਇਆ ਫਿਰਦਾ। ਇਹ ਬੇਤੁਕੀਆਂ ਜਿਹੀਆਂ ਸੋਚਦਾ ਉਹ ਆਪਣੇ ਆਪ ਨਾਲ ਖੌਜਲਦਾ ਸੋਚਦਾ ਰਿਹਾ, ਮੈਂ ਕਿਉਂ ਸੁਮੀਤ ਤੇ ਹਰਖ ਕਰ ਗਿਆ, ਭਲਾ ਉਹਦਾ ਕੀ ਦੋਸ਼ ਹੈ? ਫਿਰ ਆਪ ਹੀ ਜਵਾਬ ਸਵਾਲ ਹੁੰਦਾ, ਭਲਾ ਹਰਖਾਂ ਨਾ? ਪਿਛਲੇ ਸਾਲ ਜਦ ਰਮਨ ਬਿਮਾਰ ਸੀ, ਇਹਨੂੰ ਵਿਲਕਦਾ ਸੁਣ ਕੇ ਬਲਕਾਰ ਕਿੰਨੇ ਗੇੜੇ ਸਾਰੀ ਰਾਤ ਸਾਡੇ ਘਰ ਤੱਕ ਲਾ ਗਿਆ ਸੀ। ਹੁਣ ਜਦ ਉਹ ਆਪ ਮੁੱਕਿਆ, ਸਾਨੂੰ ਕੰਨੋ ਕੰਨੀ ਵੀ ਖਬਰ ਨਹੀਂ ਹੋਈ। ਖਬਰੇ ਜਾਂਦੀ ਵਾਰੀ ਮੈਨੂੰ ਹਾਕ ਹੀ ਨਾ ਮਾਰੀ ਹੋਵੇ। ਇਹ ਸੋਚ ਕੇ ਉਹਦੀ ਅੱਖ ਭਰ ਆਈ। ਸੱਚ ਹੀ ਆਖਦੇ ਨੇ, ਜਦ ਬੱਚਾ ਰੋਂਦਾ ਸਾਰੀ ਬਿਲਡਿੰਗ 'ਚ ਸਿਰ ਚੁੱਕ ਲੈਂਦੇ ਨੇ। ਜਦ ਕੋਈ ਬਜ਼ੁਰਗ ਮਾਪੇ ਰੋਂਦੇ ਨੇ ਤਾਂ ਕੋਲ ਬੈਠੇ ਨੂੰ ਵੀ ਪਤਾ ਨਹੀਂ ਹੁੰਦਾ। ਫਿਰ ਉਹਨੂੰ ਸੁੱਤੇ ਪਏ ਰਮਨ ਤੇ ਬਹੁਤ ਲਾਡ ਆਇਆ। ਮਨਜੀਤ ਮੁੱਕੀ ਤੋਂ ਕਈ ਵਾਰ ਪੁੱਛਦਾ ਰਿਹਾ, ਦਾਦੀ ਕਿੱਥੇ ਨੇ? ਮੈਂ ਇਸ ਸਵਾਲ ਤੇ ਇਹਦੇ ਹੀ ਗਲ ਲੱਗ ਕੇ ਰੋ ਲੈਂਦਾ ਸੀ। ਇੱਕ ਦਿਨ ਮੈਨੂੰ ਰੋਂਦਾ ਵੇਖ ਕੇ ਉਹਨੇ ਆਪਣੀ ਨਿੱਕੀ ਜਿਹੀ ਹਥੇਲੀ ਤੇ ਮੇਰਾ ਡਿੱਗਦਾ ਹੰਝੂ ਬੋਚ ਲਿਆ ਸੀ ਤੇ ਮੇਰੇ ਕਾਲਜੇ ਠੰਡ ਪੈ ਗਈ ਸੀ। ਅਸਲ ਵਿੱਚ ਮਨਜੀਤ ਦੇ ਮਰਨ ਮਗਰੋਂ ਉਹਦੇ ਸੀਨੇ ਬਣਿਆ ਗੋਲਾ ਹੀ ਗੁਆਂਢੀ ਦੀ ਮੌਤ ਬਹਾਨੇ ਖੁਰਨ ਲੱਗਿਆ ਸੀ। ਬਾਕੀ ਬੱਚਿਆਂ ਤੇ ਹਰਖ ਤਾਂ ਰੱਬ ਤੇ ਪਲਿਆ ਹੀ ਹੋਣਾ। ਭਲਾ ਬੱਚੇ ਵੀ ਕੀ ਕਰਨ, ਭੋਰਾ ਭਰ ਜਵਾਕ ਨੂੰ ਮੇਰੇ ਆਸਰੇ ਛੱਡ ਕੇ ਜਾਂਦੇ ਨੇ, ਭੱਜ ਭੱਜ ਕੇ ਘੜੀ ਦੀਆਂ ਸੂਈਆਂ ਦੀ ਡਾਹ ਲਾਉਂਦੇ ਨੇ। ਚਰਨ ਸਿੰਘ ਬਥੇਰਾ ਮਨ ਨੂੰ ਸਮਝਾਉਂਦਾ, ਪਰ ਉਹਨੂੰ ਰਹਿ ਰਹਿ ਕੇ ਬਲਕਾਰ ਨਾਲ ਨਿਭੀਆਂ ਘੜੀਆਂ ਯਾਦ ਆਈ ਜਾਂਦੀਆਂ। ਬਲਕਾਰ ਤੇ ਸਾਹਮਣੇ ਘਰ ਵਾਲਾ ਚੰਨਣ ਸਿਉਂ ਉਹਦੇ ਇੱਥੇ ਆ ਕੇ ਬੇਲੀ ਬਣੇ ਸਨ। ਅੰਦਰੋਂ ਉਹਨੂੰ ਪਤਾ ਸੀ ਕਿ ਇਸ ਉਮਰ ਬਣੀ ਸਾਂਝ ਤਾਂ ਲੋੜ ਕੁੱਖੋਂ ਹੀ ਜਨਮੀ ਹੁੰਦੀ ਆ, ਜਦ ਹੋਰ ਕੋਈ ਚਾਰਾ ਨਹੀਂ ਹੁੰਦਾ। ਪਰ ਬਲਕਾਰ ਦੇ ਸਾਥ 'ਚੋਂ ਉਹਨੂੰ ਆਪਣੇ ਵਿਛੜੇ ਸਾਥੀ ਸੱਜਰੇ ਹੋਏ ਲੱਗਦੇ ਸੀ। ਉਹਦੀ ਨਿਰਛੱਲਤਾ ਸਭ ਲਈ ਹਮਦਰਦੀ ਤੇ ਕਈ ਹੋਰ ਗੁਣ ਮੋਹ ਲੈਂਦੇ ਸੀ। ਬਲਕਾਰ ਦੇ ਘਰ ਨਾਲ ਕੰਧ ਸਾਂਝੀ ਹੋਣ ਕਾਰਨ ਚਰਨ ਸਿੰਘ ਦਾ ਉਸ ਨਾਲ ਵੱਧ ਕਰੂਰਾ ਮਿਲਦਾ ਸੀ। ਚੰਨਣ ਸਿਉਂ ਕਿਸੇ ਗੱਲ ਉਹਨੂੰ ਘੱਟ ਹੀ ਗੌਲਦਾ, ਬਰੀਕ ਗੱਲ ਤਾਂ ਉਹਦੇ ਸਿਰ ਤੋਂ ਹੀ ਲੰਘ ਜਾਂਦੀ ਸੀ। ਜੇ ਬਾਹਲੀ ਔਖ ਹੋ ਵੀ ਜਾਵੇ ਤਾਂ ਉਸ ਕੋਲ ਹੱਲ ਹੈ ਸੀ। ਉਹਦੇ ਕਹਿਣ ਅਨੁਸਾਰ ਜਿੱਦਣ ਕੋਈ ਗੱਲ ਬਾਹਲੀ ਦਿਲ ਤੇ ਚੁੱਭਦੀ ਲੱਗੀ ਤਾਂ ਮੈਂ ਤਾਂ ਮੋਟਾ ਜਿਹਾ ਪੈਗ ਲਾ ਕੇ ਸੌਂ ਜਾਂਦਾ, ਸਵੇਰ ਨੂੰ ਕੰਗਣ ਵਰਗਾ ਹੁੰਨਾ, ਐਵੇਂ ਮਰੂ ਮਰੂ ਕੀਤਿਆਂ ਕੀ ਬਣਦਾ। ਉਹ ਤਿੰਨੋਂ ਮਿੱਤਰ ਇਕੱਠੇ ਸੁੱਖ ਦੁੱਖ ਕਰਦੇ ਰਹਿੰਦੇ। ਬਲਕਾਰ ਹਮੇਸ਼ਾ ਸਿਆਣੀ ਗੱਲ ਕਰਦਾ।
ਉਹ ਫੌਜ ਤੋਂ ਰਿਟਾਇਰ ਹੋਇਆ ਹੋਣ ਕਰਕੇ ਉਹਨੂੰ ਫੌਜੀ ਹੀ ਕਿਹਾ ਜਾਂਦਾ ਸੀ। ਉਹਦੇ ਘਰ ਵਾਲੀ ਤਾਂ ਕਈ ਸਾਲ ਹੋਏ ਪੰਜਾਬ ਵਿੱਚ ਹੀ ਮੁੱਕ ਗਈ ਸੀ। ਚਰਨ ਸਿੰਘ ਨੂੰ ਬਲਕਾਰ ਦਾ ਨਰਮੇ ਵਾਲਾ ਸੁਭਾਅ ਵਧੀਆ ਲੱਗਦਾ ਸੀ। ਉਹ ਕਦੇ ਕਿਨਾਰਿਆਂ ਤੋਂ ਬਾਹਰ ਡੁੱਲਦਾ ਨਹੀਂ ਸੀ ਦੇਖਿਆ, ਨਾ ਬਾਹਲੀ ਗਮੀ 'ਚ, ਨਾ ਬਾਹਲੀ ਖੁਸ਼ੀ 'ਚ। ਇਉਂ ਤਿੰਨੇ ਰਲ ਕੇ ਕਿਵੇਂ ਨੇੜੇ ਦੇ ਪਾਰਕ 'ਚ ਨਿੱਤ ਇਕੱਠੇ ਹੁੰਦੇ, ਆਪੋ ਵਿੱਚ ਟਿੱਚਰਾਂ ਕਰਦੇ, ਹੋਈਆਂ ਕੀਤੀਆਂ ਫਰੋਲਦੇ, ਆਲੇ-ਦੁਆਲੇ ਹੁੰਦੀਆਂ ਵਾਰਦਾਤਾਂ ਸਾਂਝੀਆਂ ਕਰਦੇ, ਪੰਜਾਬ ਵਿਚਲੀ ਹੁੰਦੀ ਤਰਥੱਲੀ 'ਤੇ ਝੁਰਦੇ। ਨਵੀਂ ਉੱਠਦੀ ਪਨੀਰੀ ਦੀਆਂ ਅਲਗਰਜ਼ ਕਿਲਕਾਰੀਆਂ ਸੁਣ ਕੇ ਅਵਾਕ ਹੁੰਦੇ ਰਹੇ। ਇੱਕ ਵਾਰ ਬਲਕਾਰ ਪਾਰਕ ਵਿੱਚ ਕਾਹਲੀ 'ਚ ਆਉਂਦਾ ਹੋਇਆ ਵੱਖ-ਵੱਖ ਰੰਗ ਦਾ ਕੁੜਤਾ-ਪਜਾਮਾ ਪਾ ਕੇ ਆ ਗਿਆ ਤਾਂ ਚੰਨਣ ਸਿੰਘ ਨੇ ਮਖੌਲ ਕੀਤਾ, "ਆਹ ਕੀ ਰੰਗ-ਬਰੰਗੇ ਬਾਣੇ ਪਾਏ ਨੇ? ਕਿਤੇ ਲਾਂਭੇ ਜਾਣ ਦੀ ਸਲਾਹ ਐ ਅੱਜ?" ਬਲਕਾਰ ਨੇ ਜਦ ਨਿੱਝ ਲਾ ਕੇ ਕੱਪੜੇ ਵੇਖੇ, ਫਿਰ ਛਿੰਬਾ ਜਿਹਾ ਹੁੰਦਾ ਬੋਲਿਆ, "ਕਰ ਲੈ ਚੰਨਣਾ ਟਿੱਚਰਾਂ, ਅੱਜ ਹੁਣ ਸੁਰਤ ਈ ਟਿਕਾਣੇ ਨਹੀਂ ਰਹੀ। ਜਿਹੜਾ ਮੂਹਰੇ ਪਿਆ ਦਿਸ ਪਿਆ, ਉਹੀ ਪਾ ਕੇ ਆ ਗਿਆ। ਨਾਲੇ ਮਾੜੇ-ਮੋਟੇ ਰੰਗ ਦੇ ਫ਼ਰਕ ਦਾ ਨਿਗਾਹ ਨੂੰ ਹੁਣ ਪਤਾ ਨਹੀਂ ਲੱਗਦਾ।" ਆਪਣੇ ਆਪ ਨੂੰ ਮਖੌਲ ਦਾ ਕੇਂਦਰ ਹੋਇਆ ਵੇਖ ਕੇ ਬਲਕਾਰ ਆਖਦਾ ਰਿਹਾ, "ਆਹ ਆਪਾਂ ਬੁੜ੍ਹਿਆਂ ਨੂੰ ਕੌਣ ਗੌਲਦਾ, ਆਹ ਮੰਢੀਰ ਤਾਂ ਆਪਣੇ ਵਰਗਿਆਂ ਵੱਲ ਝਾਕਦੀ ਵੀ ਨਹੀਂ ਤੇ ਆਪਣੇ ਵਰਗਿਆਂ ਨੂੰ ਮੇਰੇ ਜਿੰਨਾ ਹੀ ਦਿਸਦਾ।" ਚੰਨਣ ਇਸ ਦਾ ਮੋੜਵਾਂ ਜਵਾਬ ਦੇ ਰਿਹਾ ਸੀ, "ਓ ਨਹੀਂ, ਆਹ ਮੰਢੀਰ ਨੂੰ ਆਪਣੇ ਅੰਦਰਲਾ ਨਹੀਂ ਦਿਸਦਾ, ਬਾਹਰਲਾ ਤਾਂ ਝੱਟ ਦਿਸ ਪੈਂਦਾ।" ਬਲਕਾਰ ਹਾਲੇ ਵੀ ਹੋਈ ਬੀਤੀ 'ਤੇ ਮਿੱਟੀ ਪਾ ਰਿਹਾ ਸੀ, "ਮੇਰੀ ਕਿਹੜਾ ਚੂੜੇ ਵਾਲੀ ਬੈਠੀ ਐ, ਜਿਹੜੀ ਮੈਨੂੰ ਪ੍ਰੈੱਸ ਕਰਕੇ ਹੱਥੀਂ ਫੜਾਵੇ। ਹੁਣ ਤਾਂ ਬੱਸ ਆਪਣੇ ਹੱਥੀਂ ਆਪੇ ਹੀ ਕਾਜ ਸਵਾਰੀ ਹੋਈ ਪਈ ਐ।" ਸਭ ਨੇ ਪਹਿਲਾਂ ਗੱਲ ਹਾਸੇ ਰੁਖ ਨਾਲ ਕਰ ਛੱਡੀ, ਪਰ ਫਿਰ ਉਸੇ ਗੱਲ ਦਾ ਸਿਰਾ ਫੜਦਿਆਂ ਚਰਨ ਸਿੰਘ ਨੇ ਕਿਹਾ, "ਯਾਰ, ਹੋਰ ਗੱਲਾਂ ਦੀਆਂ ਗੱਲਾਂ, ਜਦ ਆਪਾਂ ਨੂੰ ਪ੍ਰੈੱਸ ਕਰਕੇ ਆਪ ਫੜਾਉਂਦੀਆਂ ਸੀ, ਆਪਾਂ ਕਿਹੜਾ ਕਦਰ ਕਰਦੇ ਸੀ, ਮੂਹਰੋਂ ਭੱਜ-ਭੱਜ ਪੈਂਦੇ ਸੀ। ਹੁਣ ਪਤਾ ਲੱਗਦਾ ਤੁਰ ਗਈਆਂ ਵਿਚਾਰੀਆਂ, ਆਪਣੇ ਲੇਖੇ ਜੂਨ ਲਾ ਕੇ ਤੁਰ ਗਈਆਂ।" ਬਲਕਾਰ ਇਹਦੀ ਪੁਸ਼ਟੀ ਕਰਦਾ ਰਿਹਾ, "ਹਾਂ ਯਾਰ, ਜਿਹੜੀ ਚੀਜ਼ ਖੁੱਸ ਜੇ ਉਹੀ ਸੋਨਾ ਹੋ ਜਾਂਦੀ ਐ।" ਚੰਨਣ ਸਿੰਘ ਨੇ ਮੋਢੇ 'ਤੇ ਹੱਥ ਧਰ ਕੇ ਧਰਵਾਸ ਵਰਗੇ ਬੋਲ ਬੋਲੇ, "ਛੱਡੋ ਯਾਰ ਰੋਣ ਧੋਣ ਨੂੰ, ਘੜੀ ਪਲ ਹਾਸਾ ਠੱਠਾ ਕਰਕੇ ਆਪਣਾ ਟੈਮ ਕੱਢੀ ਜਾਂਦੇ ਆਂ। ਹੁਣ ਝੁਰੇ ਕੀ ਬਣਦਾ, ਅਗਲੀ ਤਾਂ ਬੋਚ ਲੋ।" ਚਰਨ ਸਿੰਘ ਨੇ ਚੰਨਣ ਦੇ ਖੂੰਡੀ 'ਤੇ ਟਿਕੇ ਕੱਛੂ ਕੁੰਮੇ ਵਰਗੇ ਹੱਥ 'ਤੇ ਆਪਣਾ ਰਸ ਮੋੜ ਜਿਹਾ ਹੱਥ ਰੱਖਦਿਆਂ ਕਿਹਾ, "ਚੰਨਣਾ ਭਾਈ, ਹੁਣ ਤੂੰ ਭਰਜਾਈ ਦੀ ਫੁੱਲ ਸੇਵਾ ਕਰਿਆ ਕਰ।
ਅਸੀਂ ਤਾਂ ਨਹੀਂ ਕਰ ਸਕੇ, ਆਹ ਜਿਹੜੇ ਛਲੇਕੜਲੇ ਚਾਰ ਦਿਨ ਰਹਿ ਗਏ, ਉਹ ਤਾਂ ਸੁਖੀ ਰਹੇ। ਚੰਨਣ ਸਿੰਘ ਅੱਗੋਂ ਹੁੱਬ ਕੇ ਦੱਸ ਰਿਹਾ ਸੀ, ਲੈ ਸੇਵਾ ਪੂਰੀ ਕਰੀਦੀ ਐ। ਮੈਂ ਤਾਂ ਆਪਦੇ ਝੂਠੇ ਭਾਂਡੇ ਵੀ ਆਪ ਜਾ ਕੇ ਧੋਣ ਵਾਲੀ ਖੁਰਲੀ 'ਚ ਜਾ ਕੇ ਰੱਖ ਕੇ ਆਉਨਾ। ਬਲਕਾਰ ਖੂਬ ਹੱਸਿਆ। ਹੁਣ ਚੰਨਣ ਦੇ ਨਹਿਲੇ ਤੇ ਦਹਿਲਾ ਸਿੱਟਣ ਦੀ ਉਹਦੀ ਵਾਰੀ ਸੀ। ਅੱਛਾ, ਤੂੰ ਤਾਂ ਫਿਰ ਬਾਹਲਾ ਹੀ ਕੰਮ ਕਰਦਾ ਫਿਰ, ਥੱਕਦਾ ਨਹੀਂ? ਚਰਨ ਸਿੰਘ ਹਲੇ ਵੀ ਗੰਭੀਰ ਹੋਇਆ ਦੂਰ ਸੜਕ ਤੇ ਵਾਹੋ-ਦਾਹੀ ਭੱਜੀਆਂ ਜਾਂਦੀਆਂ ਕਾਰਾਂ ਵੱਲ ਵੇਖਦਾ, ਜਿਵੇਂ ਦੂਰ ਨਿਕਲ ਗਿਆ ਸੀ। ਜਦ ਬਲਕਾਰ ਦੋਹਾਂ ਨੂੰ ਨਸੀਹਤ ਕਰਨ ਵਾਂਗ ਆਖ ਰਿਹਾ ਸੀ, ਉਹ ਭਲਿਓ, ਜਦ ਮੁਲਕ ਹੀ ਬਦਲ ਲਿਆ, ਹੁਣ ਆਪਾਂ ਵੀ ਮਾੜਾ ਮੋਟਾ ਬਦਲੋ। ਇਸ ਦੇਹੀ ਤੋਂ ਹੋਰ ਕਰਾਉਣਾ ਵੀ ਕੀ ਐ? ਜਿੰਨਾ ਕੁ ਹੁੰਦਾ ਆਪਣੇ ਹੱਥੀਂ ਕਾਜ ਸਵਾਰਿਆ ਕਰੋ। ਨਾਲ ਇਸ ਮੁਲਕ 'ਚ ਤਾਂ ਭਾਈ ਜਿਹੜੀ ਚੀਜ਼ ਦਾ ਕੋਈ ਲਾਹਾ ਨਹੀਂ, ਉਹਨੂੰ ਬਾਹਰ ਕੱਢ ਮਾਰਦੇ ਨੇ। ਕੰਮ ਆਓ ਇਹਨਾਂ ਦੇ ਕੰਮ, ਨਹੀਂ ਤਾਂ ਬਾਹਰ ਵਗਾਹ ਮਾਰਨਗੇ ਆਪਾਂ ਨੂੰ ਵੀ ਫਜ਼ੂਲ ਕਰਕੇ। ਚਰਨ ਸਿੰਘ ਨੂੰ ਬਲਕਾਰ ਦੀਆਂ ਸਭ ਸਲਾਹਾਂ ਵਧੀਆ ਲੱਗਦੀਆਂ ਸੀ, ਪਰ ਚੰਨਣ ਸਿੰਘ ਸਿਰ ਤੋਂ ਲੰਘਾ ਦਿੰਦਾ। ਬਲਕਾਰ ਹਾਸੇ ਨਾਲ ਆਖਦਾ, ਮੋਟਾ ਦਿਮਾਗ ਸਿਆਣੀ ਗੱਲ ਛੇਤੀ ਗੌਲਦਾ ਨਹੀਂ। ਫਿਰ ਉਹ ਟੋਟਕਾ ਸੁਣਾ ਦਿੰਦਾ, ਮੂਰਖ ਲੋਕ ਸਦਾ ਸੁੱਖ ਸੌਂਦੇ, ਰੋਜ਼ ਕਮਾਉਂਦੇ ਪੈਸਾ, ਨਿੱਜ ਹੁੰਦੀ ਚਤੁਰਾਈ, ਖਵਾਰ ਕੀਤਾ ਜਿਸ ਐਸਾ। ਚੰਨਣ ਦੁਹਰਾ ਕੇ ਪੁੱਛਦਾ, ਓਏ ਮੂਰਖ ਕਿਹਨੂੰ ਕਹਿਣਾ? ਬਲਕਾਰ ਆਖਦਾ, ਉਹ ਮੂਰਖਾਂ ਨੂੰ ਇਹ ਕਹਿਣਾ, ਹੋਰ ਕੀ ਆਪਾਂ? ਚੰਨਣ ਸਿੰਘ ਨੂੰ ਇਹੋ ਜਿਹੀ ਨੋਕ-ਝੋਕ ਵਧੀਆ ਲੱਗਦੀ। ਸੂਰਜ ਦੇ ਛਿਪਾ ਵੇਲੇ ਉਹ ਆਪੋ ਆਪਣੇ ਘਰੀਂ ਆ ਵੜਦੇ। ਇਸ ਤਰ੍ਹਾਂ ਦੇ ਕਿੰਨੇ ਹੀ ਦਿਨ, ਮਹੀਨੇ, ਵਰ੍ਹੇ ਇਕੱਠਿਆਂ ਹਾਸਾ ਠੱਠਾ ਕਰਦਿਆਂ ਲੰਘਾਇਆ ਸੀ। ਚਰਨ ਸਿੰਘ ਜਦ ਇਕੱਲਾ ਹੁੰਦਾ ਤਾਂ ਮਨਜੀਤ ਦੀ ਯਾਦ ਦਾ ਝੰਬਿਆ ਸਿਰੋਂ ਲੰਘੀਆਂ ਧੁੱਪਾਂ ਛਾਵਾਂ ਦੀ ਬੀਹੀ ਜਾ ਪੁੱਜਦਾ। ਉਹਨੂੰ ਲੱਗਿਆ ਕਿ ਪਹਿਲਾਂ ਮੈਂ ਰੋਣ ਨੂੰ ਮੋਢਾ ਤਲਾਸ਼ਦਾ ਰਿਹਾ ਤੇ ਹੁਣ ਮੈਂ ਬੋਲਣ ਲਈ ਵੀ ਥਾਂ ਭਾਲਿਆ ਕਰੂੰ। ਗੁਆਂਢੀ ਦਾ ਸਾਥ ਉਹਦੇ ਹਾਣ ਨੇ ਪਿਛਲੇ ਸਾਲ ਜਦ ਉਹ ਕਿਸੇ ਹਸਪਤਾਲ ਵਿੱਚ ਕਿਸੇ ਰਿਸ਼ਤੇਦਾਰ ਬਜ਼ੁਰਗ ਦਾ ਪਤਾ ਲੈਣ ਹਸਪਤਾਲ ਦੇ ਗਲਤ ਕਮਰੇ 'ਚ ਜਾ ਵੜਿਆ ਸੀ, ਤਾਂ ਉੱਥੇ ਦਾਖਲ ਕਿਸੇ ਬਜ਼ੁਰਗ ਨੇ ਜਿਵੇਂ ਹਾੜੇ ਕੱਢਣ ਵਰਗੇ ਬੋਲ ਕਹੇ ਸਨ, ਉਹ ਜੇ ਗਲਤੀ ਨਾਲ ਹੀ ਸਹੀ, ਚੱਲ ਦੋ ਬੋਲ ਮੇਰੇ ਨਾਲ ਵੀ ਸਾਂਝੇ ਕਰ ਲਓ, ਘੜੀ ਪਲ ਮੇਰੇ ਕੋਲ ਵੀ ਬੈਠੋ। ਪਰ ਕਾਹਲੀ ਕਰਦੇ ਉਹ ਹੋਰ ਕਮਰੇ 'ਚ ਜਾ ਕੇ ਵੀ ਪਿੱਛੇ ਛੱਡੇ ਬਜ਼ੁਰਗ ਨੂੰ ਯਾਦ ਕਰਦਾ ਸੀ, ਜੋ ਦੋ ਪਲ ਦੇ ਸਾਥ ਲਈ ਵੀ ਤਰਸ ਰਿਹਾ ਸੀ। ਉਹਦੀ ਇਕੱਲਤਾ ਨੂੰ ਹੁਣ ਉਹ ਕਈ ਵਾਰ ਹੰਢਾ ਚੁੱਕਿਆ ਸੀ। ਹੁਣ ਬਲਕਾਰ ਦਾ ਵੀ ਅੱਖਾਂ ਅੱਗੋਂ ਸਦਾ ਲਈ ਚਲੇ ਜਾਣ ਤੇ ਸੱਲ ਨੇ।
ਉਸ ਨੂੰ ਮਨਜੀਤ ਦੇ ਜਾਣ ਦੀ ਸਾਰੀ ਵਿਥਿਆ ਸੱਜਰੀ ਕਰ ਧਰੀ ਸੀ। ਉਹ ਜੋ ਮੇਰੇ ਬਿਨਾਂ ਕਹੇ ਵੀ ਸਭ ਸਮਝਦੀ ਸੀ। ਮੇਰੇ ਨਹਾਣ ਤੋਂ ਪਹਿਲਾਂ ਮੇਰਾ ਸਭ ਸਮਾਨ ਬਾਥਰੂਮ 'ਚ ਜਾ ਟੰਗਦੀ, ਨਹਾ ਕੇ ਆਏ ਮੂਹਰੇ ਸੱਜਰਾ ਫੁਲਕਾ ਪਰੋਸਦੀ। ਪਰ ਮੈਂ ਉਹਦੀ ਵਾਰ-ਵਾਰ ਕਹੀ ਗੱਲ ਵੀ ਘੱਟ ਹੀ ਗੌਲਦਾ ਸੀ। ਪਹਿਲੇ ਦਿਨੋਂ ਹੀ ਮੈਂ ਉਹਨੂੰ ਬੋਲਣ ਦੀ ਥਾਂ ਚੁੱਪ ਰਹਿਣ ਦੀ ਜਾਂਚ ਹੀ ਦੱਸਦਾ ਰਿਹਾ, ਕਿਉਂਕਿ ਜਦ ਉਹ ਕੁਆਰਾ ਸੀ, ਉਹਦੇ ਗੁਆਂਢ ਵਿੱਚ ਇੱਕ ਮੂੰਹ ਫੱਟ ਜਨਾਨੀ ਨੇ ਘਰ ਦੇ ਸਾਰੇ ਜੀਅ ਸੂਲੀ ਤੇ ਟੰਗੇ ਹੋਏ ਸੀ। ਉਹਨੇ ਇਹ ਪੱਲੇ ਬੰਨ੍ਹ ਰੱਖਿਆ ਸੀ ਕਿ ਪਹਿਲੇ ਦਿਨੋਂ ਹੀ ਜਨਾਨੀ ਨੂੰ ਖਾਸ ਸੀਮਾ ਤੱਕ ਖੁੱਲ੍ਹ ਦੇਣੀ ਆ। ਪਰ ਮਨਜੀਤ ਤਾਂ ਪਹਿਲਾਂ ਹੀ ਬੋਚ-ਬੋਚ ਕੇ ਕਦਮ ਧਰਨ ਵਾਲੀ ਸੀ ਤੇ ਮੈਂ ਉਹਨੂੰ ਆਪਣੀ ਮਰਜ਼ੀ ਦੀ ਗੱਲ ਕਰਨ ਤੋਂ ਵੀ ਵਰਜਦਾ ਰਿਹਾ। ਉਹ ਸਹਿਜੇ ਹੀ ਮੇਰੇ ਘਰ ਦੀਆਂ ਗਰਜਾਂ ਦੇ ਮੇਚ ਦਾ ਹੀ ਜਿਉਂਦੀ ਤੇ ਪੁੱਗ ਗਈ। ਉਹ ਤਾਂ ਮੇਰੀ ਮਰਜ਼ੀ ਦੀ ਉਮਰ ਹੱਸ ਕੇ ਗੁਜ਼ਾਰ ਗਈ, ਪਰ ਮੈਨੂੰ ਹੁਣ ਆਪ ਚੁੱਪ ਰਹਿਣ ਦੀ ਹਦਾਇਤ ਕਿੰਨਾ ਔਖਾ ਕਰ ਰਹੀ ਆ। ਮਨਜੀਤ ਨਾਲ ਲੰਘਾਇਆ ਉਮਰ ਦਾ ਦੁਪਹਿਰਾ ਤੇ ਨਿਭੀਆਂ ਘੜੀਆਂ ਯਾਦ ਕਰਕੇ ਉਸ ਦਾ ਸਾਥ ਜਿਵੇਂ ਅੱਜ ਤੱਕ ਵੀ ਨਸ਼ਾ ਜਿਹਾ ਛਾ ਜਾਂਦਾ। ਭਾਗਾਂ ਵਾਲੀ ਦੇ ਘਰ ਆਉਣ ਨਾਲ ਉਸ ਸਾਲ ਫਸਲ ਵੀ ਅੰਤਾਂ ਦੀ ਹੋਈ ਸੀ। ਇਹਨਾਂ ਸਭ ਸੰਦਲੀ ਯਾਦਾਂ ਨੇ ਉਹਦੇ ਹੁਣ ਵਾਲੇ ਧੁਆਖੇ ਪਲ ਵੀ ਮਹਿਕਾ ਦਿੱਤੇ ਸਨ। ਅਚਾਨਕ ਉਹ ਯਾਦਾਂ ਦੇ ਪਿੰਡੋਂ ਮੁੜਿਆ ਤਾਂ ਉਹਨੂੰ ਬਲਕਾਰ ਦੇ ਘਰ ਤੱਕ ਅੱਪੜਨ ਦਾ ਵਿਸ਼ੇਸ਼ ਕੰਮ ਯਾਦ ਆ ਗਿਆ। ਉਹ ਮਨ ਕਰੜਾ ਕਰਕੇ ਉੱਠਿਆ ਤੇ ਚੰਨਣ ਨੂੰ ਫੋਨ ਕਰਕੇ ਆਖਿਆ, ਜਦ ਉਹ ਬਲਕਾਰ ਵੱਲ ਜਾਏਗਾ ਤਾਂ ਮੈਨੂੰ ਵੀ ਨਾਲ ਲੈ ਕੇ ਜਾਵੇ, ਮੇਰੇ ਤੋਂ ਨਹੀਂ ਗੱਲ ਹੋਣੀ। ਪਹਿਲਾਂ ਅਜਿਹੇ ਭਰੇ ਪੀਤੇ ਮੌਕੇ ਤੇ ਮਨਜੀਤ ਅੱਗੇ ਹੋ ਕੇ ਸਾਂਭ ਲੈਂਦੀ ਸੀ। ਹੁਣ ਉਹ ਸੋਚ ਰਿਹਾ ਸੀ ਕਿ ਚੰਨਣ ਦੀ ਪਤਨੀ ਬਚਨੋ ਆਪੇ ਗੱਲਾਂ ਦੀ ਲੜੀ ਨਾਲ ਲੜੀ ਜੋੜਦੀ ਰਹੂ, ਮੈਂ ਵੀ ਕਿਤੇ ਨਾ ਕਿਤੇ ਹੂੰ ਹਾਂ ਕਰਕੇ ਵੇਲਾ ਟਪਾ ਆਵਾਂਗਾ। ਉਹ ਹਲੇ ਤਿਆਰੀ ਹੀ ਕਰ ਰਿਹਾ ਸੀ ਜਦ ਗੁਆਂਢੀ ਦਰ ਮੂਹਰੇ ਹੁੰਦਾ ਖੜਕਾ ਸੁਣ ਕੇ ਉਹ ਬਾਰੀ ਦੇ ਸ਼ੀਸ਼ੇ ਨਾਲ ਆ ਖੜ੍ਹਾ। ਪਹਿਲਾਂ ਹੀ ਉਹਦਾ ਵਾਰ-ਵਾਰ ਧਿਆਨ ਬਲਕਾਰ ਦੇ ਘਰ ਵੱਲ ਹੀ ਜਾਂਦਾ ਰਿਹਾ। ਬਾਹਰ ਬਰਫ਼ ਦੀ ਭੂਰ ਜਿਹੀ ਪੈ ਰਹੀ ਸੀ। ਸ਼ਾਇਦ ਠੰਢ ਕਰਕੇ ਲੋਕ ਅੰਦਰ ਹੀ ਦਰੜੇ ਹੋਏ ਸਨ। ਹੁਣ ਬਲਕਾਰ ਦੇ ਘਰ ਮੂਹਰੇ ਇੱਕ ਕਾਲੀ ਵੈਨ ਜਿਹੀ ਆ ਖੜ੍ਹੀ। ਚਰਨ ਸਿੰਘ ਨੂੰ ਲੱਗਿਆ ਕਿ ਕੋਈ ਰਿਸ਼ਤੇਦਾਰ ਅਫਸੋਸ ਕਰਨ ਆਏ ਹੋਣੇ ਨੇ, ਪਰ ਉਹ ਤਾਂ ਬੇਗਾਨੀ ਜਿਹੀ ਨਸਲ ਦੇ ਚਾਰ ਬੰਦੇ ਅੰਦਰ ਗਏ। ਕੋਈ ਅੱਧੇ ਘੰਟੇ ਬਾਅਦ ਲੱਕੜੀ ਦੇ ਸਤੀਰ ਵਾਂਗ ਚਿੱਟੇ ਕੱਪੜੇ 'ਚ ਲਪੇਟ ਕੇ ਬਲਕਾਰ ਨੂੰ ਵੈਨ 'ਚ ਲੱਦ ਕੇ ਲੈ ਤੁਰੇ। ਉਹਨੂੰ ਯਾਦ ਆਇਆ ਕਿ ਪਿਛਲੇ ਜਿਹੇ ਬਲਕਾਰ ਨੇ ਆਪਣੀ ਦੇਹ ਨੂੰ ਦਾਨ ਕਰਨ ਬਾਰੇ ਵੀ ਆਖਿਆ ਸੀ। ਉਹ ਤਾਂ ਜਾਂਦਾ ਹੋਇਆ ਵੀ ਕੋਈ ਸੰਦੇਸ਼ ਦੇ ਗਿਆ, ਪਰ ਬਲਕਾਰ ਨੂੰ ਇਉਂ ਬਿਨਾਂ ਮਿਲ ਜਾਂਦਿਆਂ ਦੇਖ ਕੇ ਚਰਨ ਸਿੰਘ ਦਾ ਉੱਚੀ-ਉੱਚੀ ਚੰਘਿਆੜਾਂ ਮਾਰਨ ਨੂੰ ਜੀਅ ਕਰੇ। ਉਹਨੇ ਦੋਹਾਂ ਹੱਥਾਂ ਨੂੰ ਮੂੰਹ 'ਚ ਲੈ ਕੇ ਭੁੱਬਾਂ ਮਾਰੀਆਂ।
ਆਖਰੀ ਵਾਰੀ ਇਉਂ ਯਾਰ ਨੂੰ ਜਾਂਦਾ ਵੇਖ ਕੇ ਉਹਦਾ ਅੰਦਰ ਪਿਘਲ ਤੁਰਿਆ। ਬਸ ਆਹੀ ਆਖਰੀ ਦਰਸ਼ਨ ਸਨ। ਉਹਦੇ ਕਲੇਜੇ ਦਾ ਜਿਵੇਂ ਰੁੱਗ ਭਰਿਆ ਗਿਆ। ਯਾਰ ਜਾਂਦਾ ਵੇਖ ਕੇ ਉਹਨੂੰ ਕੀਮਤੀ ਖਜ਼ਾਨੇ ਦੇ ਲੁੱਟਣ ਵਰਗਾ ਲੱਗਿਆ। ਉਹਨੇ ਤਾਂ ਹਾਲੇ ਚੰਨਣ ਨਾਲ ਅਫ਼ਸੋਸ ਕਰਨ ਗਿਆ ਬਲਕਾਰ ਦਾ ਆਖਰੀ ਵਾਰ ਮੂੰਹ ਵੀ ਦੇਖਣਾ ਸੀ। ਆਖਰੀ ਸਲਾਮ ਪਰੋਸਣੀ ਸੀ। ਉਹਦੇ ਆਉਣ ਵਿੱਚ ਹਾਲੇ ਇੱਕ ਘੰਟਾ ਪਿਆ ਸੀ। ਹੁਣ ਬਲਕਾਰ ਦੇ ਘਰ ਜਾ ਆਉਣਾ ਬਸ ਇੱਕ ਰਸਮ ਜਿਹੀ ਬਣ ਕੇ ਰਹਿ ਗਿਆ ਸੀ। ਜਿਹਨੂੰ ਦੇਖਣ ਜਾਣਾ ਸੀ, ਉਹ ਤਾਂ ਬਿਨਾਂ ਮਿਲੇ ਹਮੇਸ਼ਾ ਲਈ ਤੁਰ ਗਿਆ। ਇਹ ਸਭ ਦੇਖ ਕੇ ਉਹ ਸ਼ੀਸ਼ੇ ਨਾਲੋਂ ਪਿੱਛਾ ਹਟਦਾ ਆਪਣੇ ਮੰਜੇ ਤੱਕ ਮਸਾਂ ਹੀ ਅੱਪੜਿਆ। ਲੰਮਾ ਸਫ਼ਰ ਤੈਅ ਕਰਨ ਆਏ ਥੱਕੇ ਹਾਰੇ ਮੁਸਾਫਰ ਵਾਂਗ ਧੜੰਮ ਕਰਕੇ ਮੰਜੇ ਤੇ ਬੈਠ ਗਿਆ। ਮੇਜ਼ ਦੀ ਢੋਅ ਨਾਲ ਬੈਠਾ ਫਿਰ ਜੀ ਭਰ ਕੇ ਰੋਇਆ। ਵਿਛੜੀਆਂ ਸਭ ਰੂਹਾਂ ਨੂੰ ਰੋਇਆ। ਭਰੇ ਮੇਲੇ ਵਿੱਚ ਹੰਢਾ ਰਹੀ ਆਪਣੀ ਜੂਨ ਦੀ ਇਕੱਲ ਨੂੰ ਯਾਦ ਕਰਕੇ ਰੋਇਆ। ਕੈਨੇਡਾ ਆਉਣ ਪਿੱਛੋਂ ਪੰਜਾਬ 'ਚ ਵਿਛੜੀਆਂ ਸਭ ਸਾਂਝਾਂ ਤੇ ਝੁਰਿਆ। ਇਉਂ ਇਕੱਲਾ ਰੋਂਦਿਆਂ ਉਹਨੂੰ ਆਪਣੇ ਆਪ ਤੇ ਤਰਸ ਵੀ ਆਇਆ। ਉਹਨੂੰ ਯਾਦ ਆਇਆ ਕਿ ਬਲਕਾਰ ਆਪਣੇ ਕਿਸੇ ਬੇਲੀ ਦੀ ਮੌਤ ਬਾਰੇ ਦੱਸ ਰਿਹਾ ਸੀ ਕਿ ਕੈਨੇਡਾ ਆਉਣ ਪਿੱਛੋਂ ਪਿੰਡ ਉਹਦਾ ਬਚਪਨ ਦਾ ਬੇਲੀ ਮਰਿਆ ਸੀ, ਜਿਸ ਨਾਲ ਉਹ ਧੁਰ ਅੰਦਰ ਤੱਕ ਬਿਖਰ ਗਿਆ ਸੀ। ਉਸ ਬੇਲੀ ਨਾਲ ਬਚਪਨ ਤੋਂ ਹੀ ਲਿਬੜੀਆਂ ਤਿਬੜੀਆਂ ਲਤੜੀਆਂ ਨਾਲ ਖੇਡਦਾ, ਮਲਦਾ ਤੇ ਮੌਲਦਾ ਰਿਹਾ। ਉਹ ਦੋਵੇਂ ਖੇਤ 'ਚ ਇੱਕ ਬੋਹੜ ਦੀਆਂ ਟਾਹਣੀਆਂ ਨਾਲ ਝੂਟਦੇ, ਟਪੂਸੀਆਂ ਮਾਰਦੇ ਤੇ ਜਵਾਨ ਹੋਏ ਸੀ। ਉਹਦੇ ਕਿਸੇ ਟਾਹਣ ਨਾਲ ਹੀ ਉਹਦਾ ਬੇਲੀ ਲਾਚਾਰੀਆਂ, ਮਜਬੂਰੀਆਂ ਤੇ ਦੁਸ਼ਵਾਰੀਆਂ ਦਾ ਝੰਬਿਆ ਹੁਣ ਆਖਰੀ ਵਾਰ ਝੂਲ ਗਿਆ ਸੀ। ਬਲਕਾਰ ਦੱਸਦਾ ਸੀ ਕਿ ਮੈਂ ਪਿੰਡ ਜਾ ਕੇ ਉਸ ਬੋਹੜ ਨੂੰ ਜੱਫੀਆਂ ਪਾ ਪਾ ਕੇ ਧਾਹਾਂ ਮਾਰੀਆਂ ਸੀ। ਕਿੰਨਾ ਚਿਰ ਉਹਦੇ ਗਲ ਲੱਗ ਕੇ ਰੋਇਆ ਸੀ। ਚਰਨ ਸਿੰਘ ਇਹਨਾਂ ਸਭ ਹਵਾਲੇ ਹੋਇਆ ਆਪਣੀ ਸੁੱਧ-ਬੁੱਧ ਗਵਾਈ ਬੈਠਿਆ ਸੀ। ਜਦ ਉੱਪਰ ਕਮਰੇ 'ਚੋਂ ਦਾਦੂ ਦਾਦੂ ਦੀਆਂ ਹਾਕਾਂ ਸੁਣ ਕੇ ਉਹਨੇ ਆਪਣੇ ਆਪ ਨੂੰ ਕਾਇਮ ਕੀਤਾ। ਸਭ ਸੋਚਾਂ ਛੱਡੀਆਂ ਤੇ ਪੋਤੇ ਕੋਲ ਆ ਖੜ੍ਹਾ ਹੋਇਆ। ਪੋਤਾ ਪੂਰੇ ਖਿੜੇ-ਖਿੜੇ ਚਿਹਰੇ ਨਾਲ ਮੰਜੇ ਤੇ ਛਲਾਂਗਾਂ ਮਾਰ ਰਿਹਾ ਸੀ। ਕਾਰਟੂਨ ਦੇਖਣ ਦੀ ਮੰਗ ਪਰੋਸ ਰਿਹਾ ਸੀ। ਚਰਨ ਸਿੰਘ ਨੇ ਉਹਨੂੰ ਬੁੱਕਲ ਵਿੱਚ ਲੈ ਕੇ ਆਪਣੇ ਆਪ ਨੂੰ ਵੀ ਨਵਾਂ ਨਰੋਇਆ ਮਹਿਸੂਸ ਕੀਤਾ। ਰਮਨ ਨੂੰ ਵੀਡੀਓ ਗੇਮ ਤੇ ਲਾ ਕੇ ਚਰਨ ਸਿੰਘ ਟੀਵੀ ਤੇ ਕਿਸੇ ਵੀ ਨੌਜਵਾਨ ਦਾ ਭਾਸ਼ਣ ਸੁਣਨ ਲੱਗਿਆ, ਜੋ ਬਜ਼ੁਰਗਾਂ ਦੇ ਇਕੱਠ ਨੂੰ ਕਹਿ ਰਿਹਾ ਸੀ, ਢਹਿੰਦੀ ਕਲਾ ਨਾਲ ਜਾਂ ਰੋਣ ਨਾਲ ਕੋਈ ਮਸਲਾ ਹੱਲ ਨਹੀਂ ਹੁੰਦਾ। ਹੁਣ ਤੁਸੀਂ ਉਮਰ ਦੀ ਢਲਾਣ ਵੱਲ ਜਾਂਦੇ ਸੋਚੋ ਬਈ ਖਾ ਲਿਆ, ਹੰਢਾ ਲਿਆ, ਹੁਣ ਸਭ ਲਾਲਸਾਵਾਂ ਦੇ ਅਠਾਰਨ ਦਾ ਸਮਾਂ। ਜਿਹੜੇ ਚਾਰ ਦਿਨ ਦੀ ਮੋਹਲਤ ਬਚੀ ਐ, ਇਹ ਬੋਨਸ ਦਾ ਸਮਾਂ ਕਿਸੇ ਹੋਰ ਦੇ ਲੇਖੇ ਲਾਓ ਤੇ ਮੇਰ ਤੇਰ ਦੀ ਮੁਹਾਰਨੀ ਬੰਦ ਕਰਕੇ ਸਾਰਾ ਜਹਾਂ ਹਮਾਰਾ ਕਰਕੇ ਦੇਖੋ।
ਚਲੋ ਚਲੀ ਦੇ ਇਸ ਮੇਲੇ ਵਿੱਚ ਜੇ ਹੁਣ ਤੱਕ ਤੁਹਾਨੂੰ ਸਮਾਜ ਨੇ ਬਖਸ਼ਿਆ, ਉਹਦਾ ਕੋਈ ਮੁੱਲ ਮੋੜਨ ਬਾਰੇ ਵੀ ਸੋਚੋ। ਗਲਾਸ ਵਿਚਲਾ ਅੱਧਾ ਭਰਿਆ ਪਾਣੀ ਨਹੀਂ ਸੋਚੋਗੇ ਤਾਂ ਖਾਲੀ ਨੇ ਤੁਹਾਡੀ ਸੋਚ ਨੂੰ, ਮਨ ਨੂੰ ਮਾਯੂਸ ਹੀ ਕਰਨਾ। ਤੁਸੀਂ ਆਪਣੇ ਹੌਸਲੇ ਨਾਲ ਅਗਲੀ ਪੀੜ੍ਹੀ ਲਈ ਸਬਕ ਬਣੋ। ਭਾਸ਼ਣ ਸੁਣ ਕੇ ਚਰਨ ਸਿੰਘ ਹਰਖ ਗਿਆ, ਬੁੜਬੁੜ ਕਰਨ ਲੱਗਿਆ। ਜਵਾਨੀ ਦੇ ਜ਼ੋਰ ਤੇ ਭਾਸ਼ਣ ਕਰਨੇ ਬਹੁਤ ਸੌਖੇ ਨੇ, ਜਦ ਹੱਡਾਂ ਨਾਲ ਖਹਿ ਖਹਿ ਕੇ ਲੰਘਦੇ ਉਦੋਂ ਪਤਾ ਲੱਗਦਾ ਪੁੱਤ ਕੀ ਭਾਅ ਵਿਕਦੀ ਆ। ਪਰ ਫਿਰ ਉਹਨੇ ਇਸ ਜਵਾਨ ਦਾ ਭਾਸ਼ਣ ਵੀ ਬਲਕਾਰ ਦੀਆਂ ਨਸੀਹਤਾਂ ਵਰਗਾ ਲੱਗਿਆ। ਫਿਰ ਟੀਵੀ ਬੰਦ ਕਰਕੇ ਉਸ ਨੇ ਆਪਣੇ ਪੋਤੇ ਰਮਨ ਨਾਲ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ, ਜਿਵੇਂ ਉਹਦੇ ਨਾਲ ਦੁੱਖ-ਸੁੱਖ ਕਰਨਾ ਹੋਵੇ। ਹੈਂ ਪੁੱਤ ਰਮਨ, ਅੱਜ ਬਲਕਾਰ ਅੰਕਲ ਵੀ ਪੂਰੇ ਹੋ ਗਏ। ਹੂੰ, ਪੂਰੇ ਮਤਲਬ? ਰਮਨ ਨੇ ਅੱਖਾਂ ਖੋਲ੍ਹ ਕੇ ਦਾਦੇ ਦੇ ਮੂੰਹ ਵੱਲ ਦੇਖਦਿਆਂ ਹੈਰਾਨੀ ਨਾਲ ਪੁੱਛਿਆ। ਮਤਲਬ ਡੈੱਡ। ਚਰਨ ਸਿੰਘ ਨੇ ਆਪਣੇ ਵੱਲੋਂ ਮਾਸੂਮ ਨੂੰ ਮਰਨ ਦੇ ਅਰਥ ਦੱਸੇ। ਓ ਨੋ ਬਾਬਾ ਜੀ, ਉਹ ਤਾਂ ਤੁਹਾਡੇ ਜਿੱਡੇ ਸੀ। ਜਿਵੇਂ ਰਮਨ ਇਸ ਨਾਲ ਸਹਿਮਤ ਨਹੀਂ ਸੀ। ਚਰਨ ਸਿੰਘ ਨੂੰ ਪਹਿਲੀ ਵਾਰ ਲੱਗਿਆ ਕਿ ਜਿਵੇਂ ਰਮਨ ਹੁਣ ਉਹਦੀ ਕਹੀ ਵਾਰਤਾ ਨੂੰ ਸਮਝ ਰਿਹਾ ਹੋਵੇ। ਇਹ ਤੋਂ ਪਹਿਲਾਂ ਵੀ ਉਹ ਇਸੇ ਰਮਨ ਦੇ ਗਲ ਲੱਗ ਕੇ ਮਨਜੀਤ ਮਰੀ ਤੋਂ ਰੋਇਆ ਸੀ। ਧਾਹਾਂ ਮਾਰਨ ਲੱਗਿਆ ਉਹ ਅੰਦਰਲਾ ਹੌਲਾ ਕਰ ਲੈਂਦਾ ਸੀ ਤੇ ਅਲੂਆਂ ਜਿਹਾ ਬੱਚੇ ਦਾ ਮੂੰਹ ਹੈਰਾਨ ਹੋ ਜਾਂਦਾ। ਚਰਨ ਸਿੰਘ ਨੂੰ ਅੱਜ ਲੱਗਿਆ ਕਿ ਕੋਈ ਤਾਂ ਹੈ ਉਹਦਾ ਰੋਣ ਥੰਮਣ ਵਾਲਾ, ਉਹਨੂੰ ਰੋਂਦੇ ਨੂੰ ਵਰਜਣ ਵਾਲਾ। ਜਿਸ ਦਿਨ ਉਸ ਪੋਤੇ ਨੇ ਆਪਣੀ ਨਿੱਕੀ ਜਿਹੀ ਹਥੇਲੀ ਤੇ ਸਹਿਜ ਸੁਭਾਈ ਉਹਦੀ ਅੱਖ ਦਾ ਹੰਝੂ ਬੋਚਿਆ ਸੀ, ਤਾਂ ਚਰਨ ਸਿੰਘ ਦੇ ਮਾਰੂਥਲੀ ਮਨ ਅੰਦਰ ਜਿਵੇਂ ਮੋਤੀਆ ਖਿੜਨ ਵਰਗਾ ਅਹਿਸਾਸ ਪਲਿਆ ਸੀ। ਨਹੀਂ ਤਾਂ ਚਰਨ ਸਿੰਘ ਨੂੰ ਹਮੇਸ਼ਾ ਹੀ ਇਹ ਲੱਗਦਾ ਰਿਹਾ ਕਿ ਮੇਰੀਆਂ ਗੱਲਾਂ ਮੇਰੇ ਬੱਚਿਆਂ ਨੂੰ ਫਜ਼ੂਲ ਲੱਗਦੀਆਂ ਨੇ ਤੇ ਇਹਨਾਂ ਦੀਆਂ ਸਭ ਗੱਲਾਂ ਮੈਨੂੰ ਵੀ ਬੇਤਵੀਆਂ ਜਿਹੀਆਂ ਲੱਗਦੀਆਂ ਨੇ। ਕੌਣ ਕਹਿੰਦਾ ਹੁੰਗਾਰਾ ਬਣੋ, ਆਹ ਜਵਾਕ ਤਾਂ ਊਈਂ ਬਜ਼ੁਰਗਾਂ ਨੂੰ ਟੁੱਕ ਦਾ ਡੇਲਾ ਜਾਣਦੇ ਨੇ। ਪਰ ਅੱਜ ਰਮਨ ਜਿਵੇਂ ਵੱਡਿਆਂ ਦੀ ਸਮਝ ਤੱਕ ਅੱਪੜਨ ਦਾ ਹੀਲਾ ਕਰ ਰਿਹਾ ਹੋਵੇ। ਉਹ ਅੱਖਾਂ ਖੋਲ੍ਹ ਕੇ ਹੈਰਾਨੀ ਨਾਲ ਪੁੱਛ ਰਿਹਾ ਸੀ, ਬਾਬਾ ਜੀ, ਬਲਕਾਰ ਦਾਦੂ ਮਰ ਕੇ ਕਿੱਥੇ ਚਲੇ ਗਏ? ਚਰਨ ਸਿੰਘ ਆਪਣੇ ਵੱਲੋਂ ਇਸ ਮੂਹਰੇ ਜ਼ਿੰਦਗੀ ਤੇ ਮੌਤ ਬਾਰੇ ਅਰਥ ਪਸਾਰ ਰਿਹਾ ਸੀ। ਪਤਾ ਨਹੀਂ ਪੁੱਤ, ਜਿੱਥੇ ਤੇਰੀ ਦਾਦੀ ਚਲੀ ਗਈ, ਗੌਡ ਕੋਲ ਗਏ ਨੇ। ਫਿਰ ਦੋਵੇਂ ਦਾਦਾ ਪੋਤਾ ਨੂੰਹ ਦੇ ਬਣਾ ਕੇ ਰੱਖੇ ਗਰਮ ਕੀਤੇ ਪਰੌਂਠੇ ਖਾਂਦੇ ਰਹੇ, ਗੱਲਾਂ ਕਰਦੇ ਰਹੇ, ਲੰਘ ਚੱਲੀ ਤੇ ਉਸਰ ਰਹੀ ਜ਼ਿੰਦਗੀ ਦੇ ਵੇਰਵੇ ਇੱਕ ਦੂਜੇ ਤੱਕ ਰੱਖਦੇ ਰਹੇ। ਦਾਦਾ ਕਾਂ ਤੇ ਚਿੜੀ ਦੀ ਬਾਤ ਦੱਸਦਾ ਰਿਹਾ। ਅਚਾਨਕ ਭੋਲੇ ਭਾ ਰਮਨ ਨੇ ਪੁੱਛਿਆ, ਬਾਬਾ ਜੀ, ਤੁਸੀਂ ਕਦ ਪੂਰੇ ਹੋਣਾ? ਕੀ ਪਤਾ ਪੁੱਤ, ਪਰ ਤੂੰ ਕਿਉਂ ਪੁੱਛਦਾ? ਚਰਨ ਸਿੰਘ ਉਹਦੇ ਸਵਾਲ ਤੇ ਹੈਰਾਨ ਸੀ। ਓਦਾਂ ਹੀ, ਮੋਮ ਕਹਿੰਦੇ ਸੀ ਜਦੋਂ ਬਾਬਾ ਜੀ ਡੈੱਡ ਹੋ ਗਏ ਫਿਰ ਤੁਹਾਡਾ ਰੂਮ ਮੈਨੂੰ ਮਿਲ ਜੂਗਾ। ਚਰਨ ਸਿੰਘ ਉਹਦਾ ਭੋਲਾ ਜਿਹਾ ਜਵਾਬ ਸੁਣ ਕੇ ਸੋਚਾਂ 'ਚ ਪੈ ਗਿਆ।
ਮੈਂ ਤਾਂ ਗੁਆਂਢੀ ਦੀ ਮੌਤ ਤੇ ਘੱਟ ਅਫਸੋਸ ਕਰਨ ਤੇ ਝੁਰੀ ਜਾਂਦਾ, ਇਹ ਤਾਂ ਮੈਨੂੰ ਵੀ ਛੇਤੀ ਮਰਿਆ ਭਾਲਦੇ ਨੇ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਤੁਹਾਨੂੰ ਕਿਵੇਂ ਦੀ ਲੱਗੀ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। ਆਡੀਓ ਪੰਜਾਬੀ ਤੇ ਜੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਆਪਣਾ ਕੀਮਤੀ ਵਕਤ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।